ਸੀਸ ਦਿਆ ਪਰ ਸੀਣਾ ਉਚਰੀ ਧਰਮ ਹੇਤ ਸਾਕਾ ਜਨ ਕੀਆ ਸੀਸ ਦਿਆ ਪਰ ਸਰਰ ਨਾ ਦਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦੀ ਯਾਦ ਨੂੰ ਪ੍ਰਮੁੱਖ ਰੱਖਦੇ ਹੋਏ 350 ਸਾਲ ਮਹਾਰਾਜ ਦਾ ਜੋ ਸ਼ਹਾਦਤ ਦਾ ਦਿਹਾੜਾ ਆ ਰਿਹਾ ਹੈ ਉਹਨੂੰ ਸਮਰਪਿਤ ਹੁੰਦੇ ਹੋਏ ਪੰਜਾਬ ਸਰਕਾਰ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜੋ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਹੈ ਰਾਜ ਪੱਧਰੀ ਸਮਾਗਮ ਹੈ ਜਿਹੜੇ ਉਹ ਕਰਵਾਉਣ ਜਾ ਰਹੀ ਹੈ ਔਰ ਉਸ ਦੇ ਚੱਲਦੇ ਹੋਏ ਪੰਜਾਬ ਦੇ ਜਿਹੜੇ 23 ਜ਼ਿਲ੍ਹੇ ਨੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਸੀਂ ਮੀਟਿੰਗਾਂ ਕਰ ਰਹੇ ਹਾਂ ਔਰ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਸਾਰੇ ਅਫਸਰਾਂ ਦੇ ਨਾਲ ਇਹ ਜਿਹੜਾ ਮੀਟਿੰਗ ਦਾ ਦੌਰ ਸਿਲਸਿਲਾ ਹੈ ਇਹ ਦੌਰ ਹੈ ਉਹ جاری ਹੈ ਔਰ ਇਸ ਗੱਲ ਦਾ ਬੜਾ ਖਾਸ ਧਿਆਨ ਰੱਖਿਆ ਜਾ ਰਿਹਾ ਹੈ ਕਿ ਜਿਹੜਾ ਅਸੀਂ ਇਸ ਰਾਜਪਦਰੀ ਸਮਾਗਮ ਮਨਾਉਣ ਜਾ ਰਹੇ ਹਾਂ ਇਹਦੇ ਵਿੱਚ ਮਰਿਆਦਾ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜਾਵੇ ਔਰ ਸਵੱਛਮਤਾਈ ਦਾ ਧਿਆਨ ਰੱਖਿਆ ਜਾਵੇ ਕੋਸ਼ਿਸ਼ ਕੀਤੀ ਜਾਵੇ ਕਿ ਅਸੀਂ ਵੱਧ ਤੋਂ ਵੱਧ ਵੱਧ ਤੋਂ ਵੱਧ ਆਪਣੇ ਵੱਲੋਂ ਜੋ ਸ਼ਰਧਾ ਸਾਡੇ ਮਹਾਰਾਜ ਦੇ ਪ੍ਰਤੀ ਭੇਟ ਕਰ ਸਕਦੇ ਹਾਂ ਅਸੀਂ ਉਹ ਕਰ ਸਕੀਏ ਉਸੇ ਦੇ ਚੱਲਦੇ ਅੱਜ ਡਿਸਟ੍ਰਿਕਟ ਬਠਿੰਡਾ ਵਿਖੇ ਆਸੀਂ ਉਰੇ ਪਹੁੰਚੇ ਹਾਂ ਮੇਰੇ ਨਾਲ ਅੱਜ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ ਸਾਡੇ ਟੂਰਿਜ਼ਮ ਐਂਡ ਕਲਚਰ ਦੇ ਐਡਵਾਈਜ਼ਰ ਦੀਪਕ ਬਾਲੀ ਜੀ ਸਾਡੇ ਐਮ ਐਲ ਏ ਸਾਹਿਬ ਜੋ ਜਗਰੂਪ ਸਿੰਘ ਜੀ ਗਿੱਲ ਸਾਹਿਬ ਐਮ ਐਲ ਏ ਸਾਹਿਬ ਸੁਖਵੀਰ ਸਿੰਘ ਜੀ ਮੈਸਰ ਖਾਨਾ ਸਾਹਿਬ ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਡਾਇਰੈਕਟਰ ਸਾਹਿਬ ਸੰਜੀਵ ਤਵਾੜੀ ਜੀ ਡੀ ਸੀ ਬਠਿੰਡਾ ਸਾਹਿਬ ਨੇ ਜਿਹੜੇ ਉਹ ਰਜੇਸ਼ ਧਮਾਨ ਜੀ एसएसपी बठिंडा अमनीत कोंडल जी ਸਾਡੇ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੇ ਜੁਆਇੰਟ ਟਰੈਕਟਰ ਦਮਪ੍ਰੀਤ ਵਾਲੀ ਆ ਜੀ ਸਾਡੇ ਪਾਰਟੀ ਦੇ ਸਪੋਕਸਮੈਨ ਤੇ ਚੇਅਰਮੈਨ ਸਾਡੇ ਨੀਲ ਗਰਗ ਜੀ ਉਰੋ ਦੇ ਮੇਅਰ ਸਾਹਿਬ ਪਦਮਦੀਪ ਮਹਿਤਾ ਜੀ ਏਡੀਸੀ ਪੂਨਮ ਜੀ ਏਡੀਸੀ ਕੰਚਨ ਜੀ ਸਾਰੇ ਜਿੰਨੇ ਵੀ ਅੱਜ ਉਰੇ ਸਾਡੇ ਸਤਕਾਰਯੋਗ ਸਾਥੀ ਪਹੁੰਚੇ ਨੇ ਮੈਂ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਵੀ ਕਰਦਾ ਅਸੀਂ ਚਾਰ ਯਾਤਰਾਵਾਂ ਜਿਹੜੀਆਂ ਨਗਰ ਕੀਰਤਨ ਦੇ ਰੂਪ ਵਿੱਚ ਮਹਾਰਾਜ ਨੂੰ ਸਮਰਪਿਤ ਹੋ ਜਾਂਦੇ ਹੋਏ ਇਹ ਕੱਡੀਆਂ ਜਾਣਗੀਆਂ ਇਸ ਚਾਰ ਯਾਤਰਾਵਾਂ ਚ ਉਹ ਜਿਹੜੀ ਪਹਿਲੀ ਯਾਤਰਾ ਹੈ ਉਹ ਸ਼੍ਰੀਨਗਰ ਤੋਂ ਚੱਲਣੀ ਹੈ ਸ਼੍ਰੀਨਗਰ ਦੇ ਵਿਖੇ ਉੱਥੇ ਅਰਦਾਸ ਕਰਕੇ ਛੱਟੀ ਪਾਸ਼ਾਹੀ ਦਾ ਜੋ ਗੁਰੂ ਘਰ ਹੈ ਸ਼੍ਰੀਨਗਰ ਪਿੱਛੇ ਉੱਥੇ ਅਰਦਾਸ ਕਰਕੇ ਉੱਥੋਂ ਚੱਲਣੀ ਹੈ ਯਾਤਰਾ ਤੇ ਉਸ ਤੋਂ ਬਾਅਦ ਜੋ 19 ਤਰੀਕ ਨੂੰ ਇਹ ਯਾਤਰਾਵਾਂ ਸਟਾਰਟ ਹੋ ਕੇ ਸ਼ੁਰੂ ਹੋ ਕੇ 22 ਤਰੀਕ ਦੀ ਸ਼ਾਮ ਤੱਕ ਅ ਤਖਤ ਸ਼੍ਰੀ ਅਨੰਦਪੁਰ ਸਾਹਿਬ ਜਿਹੜਾ ਹੈ ਕੇਸਗੜ੍ਹ ਸਾਹਿਬ ਵਿਖੇ ਉੱਥੇ ਪਹੁੰਚਣੀਆਂ ਨੇ ਉਸ ਦੇ ਚਲਦੇ ਸਾਡੀ ਦੂਜੀ ਯਾਤਰਾ ਜਿਹੜੀ ਉਹ ਮਾਝਾ ਤੇ ਦੁਆਬੇ ਦੇ ਵਿੱਚੋਂ ਚੱਲਣੀ ਹੈ ਜਿਹੜੀ ਸਾਡੀ ਤੀਜੀ ਯਾਤਰਾ ਉਹ ਮਾਲਵਾ 1 ਰੂਟ ਹੈ ਤੇ ਜਿਹੜੀ ਚੌਥੀ ਯਾਤਰਾ ਉਹ ਮਾਲਵਾ 2 ਰੂਟ ਹੈ ਜਿਹੜੀ ਮਾਲਵਾ 2 ਰੂਟ ਹੈ ਉਹ ਸਾਡੀ ਤਲਵੰਡੀ ਸਾਬੋ ਤੋਂ ਤਖਤ ਸ਼੍ਰੀ ਦਮਦਮਾ ਸਾਹਿਬ ਤੋਂ ਚੱਲਣੀ ਹੈ ਜੀਦੇ ਸਬੰਧ ਵਿੱਚ ਅੱਜ ਅਸੀਂ ਬਠਿੰਡੇ ਵਿਖੇ ਉਰੇ ਅੱਜ ਅਸੀਂ ਉਰੇ ਮੀਟਿੰਗ ਕਰਨ ਵਿਖੇ ਪਹੁੰਚੇ ਹਾਂ ਇਹ ਯਾਤਰਾ ਤੱਕ ਸ਼੍ਰੀ ਦਰਮਦਮਾ ਸਾਹਿਬ ਤਲਵੰਡੀ ਸਾਹਿਬੋਂ ਤੋਂ ਚੱਲਦੀ ਹੋਈ ਬਠਿੰਡਾ ਬਠਿੰਡੇ ਤੋਂ ਬਰਨਾਲਾ ਬਰਨਾਲੇ ਤੋਂ ਸੰਗਰੂਰ ਸੰਗਰੂਰ ਤੋਂ ਪਟਿਆਲਾ ਪਟਿਆਲੇ ਤੋਂ ਰਾਜਪੁਰਾ ਰਾਜਪੁਰੇ ਤੋਂ ਬਨੂੜ ਬਨੂੜ ਤੋਂ ਐਸਐਸ ਨਗਰ ਮੁਹਾਲੀ ਮੁਹਾਲੀ ਤੋਂ ਕਰਾਲੀ ਕਰਾਲੀ ਤੋਂ ਰੂਪਨਗਰ ਰੂਪਨਗਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਾਣੀ ਹੈ ਇਹ ਜਿਹੜੀ ਯਾਤਰਾ ਹੈ ਸਾਡੀ ਇਹ 20 ਤਰੀਕ ਨੂੰ ਇਹ ਯਾਤਰਾ ਜਾਨੀ ਕਿ ਸ਼ੁਰੂਆਤ ਹੋਣੀ ਹੈ ਔਰ 20 ਦਾ ਸਾਰਾ ਦਿਨ 21 ਦਾ ਸਾਰਾ ਦਿਨ ਤੇ 22 ਤਰੀਕ ਦੀ ਸ਼ਾਮ ਨੂੰ ਇਹ ਯਾਤਰਾ ਜਿਹੜੀ ਸਾਡੀ ਇਹ ਜਾ ਕੇ ਅਨੰਦਪੁਰ ਸਾਹਿਬ ਵਿਖੇ ਸੰਪੰਨ ਹੋਊਗੀ ਤੇ ਇਹ ਇਹ ਯਾਤਰਾਵਾਂ ਦੇ ਵਿੱਚ ਸਾਡੇ ਨਗਰ ਕੀਰਤਨ ਦੇ ਵਿੱਚ ਹਰ ਤਰ੍ਹਾਂ ਦੀ ਸੰਗਤ ਨੂੰ ਅਸੀਂ ਆਪਣੇ ਵੱਲੋਂ ਫੈਸਿਲਿਟੀ ਦੇ ਸਕੀਏ ਉੱਥੇ ਸਫਾਈ ਦੇ ਪ੍ਰਬੰਧ ਲੰਗਰਾਂ ਦੇ ਪ੍ਰਬੰਧ ਪੀਣ ਵਾਲੇ ਪਾਣੀ ਦੇ ਪ੍ਰਬੰਧ ਸੇਫਟੀ ਦੇ ਸਾਰੇ ਪ੍ਰਬੰਧ ਉਹ ਉੱਥੇ ਟ੍ਰੈਫਿਕ ਦੀ ਕੋਈ ਦਿੱਕਤ ਨਾ ਆਵੇ ਟ੍ਰੈਫਿਕ ਦੇ ਸਾਰੇ ਰੂਟਸ ਨੂੰ ਅਸੀਂ ਸਾਰੇ ਨੂੰ ਮੈਨੇਜ ਕਰਨਾ ਉਸ ਸਾਰੀਆਂ ਚੀਜ਼ਾਂ ਨੂੰ ਮੱਦਦ ਰੱਖਦੇ ਹੋਏ ਇਸ ਯਾਤਰਾਵਾਂ ਦੇ ਵਿੱਚ ਸਾਡੇ ਬਜ਼ੁਰਗ ਵੀ ਨਾਲ ਹੋਣਗੇ ਮਾਤਾਵਾਂ ਸਾਡੇ ਬਜ਼ੁਰਗ ਨਾਲ ਹੋਣਗੇ ਬੱਚੇ ਵੀ ਨਾਲ ਹੋਣਗੇ ਸੋ ਉਹਨਾਂ ਨੂੰ ਕਿਸੇ ਕਿਸਮ ਦੀ ਮੈਡੀਕਲ ਏਡ ਦੀ ਜ਼ਰੂਰਤ ਪਵੇ ਤਾਂ ਨਾਲ-ਨਾਲ ਮੈਡੀਕਲ ਦੀ ਸਾਡੀ ਟੀਮਾਂ ਨਾਲ ਚੱਲਣਗੀਆਂ ਅਸੀਂ ਜਿੰਨੇ ਸਾਡੇ ਧਾਰਮਿਕ ਸਾਡੇ ਵੱਡੀਆਂ ਸਾਡੇ ਸੰਤ ਮਹਾਪੁਰਖ ਹੈਗੇ ਨੇ ਅਲੱਗ-ਅਲੱਗ ਸੰਪਰਦਾਵਾਂ ਦੇ ਅਸੀਂ ਉਹਨਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਪਿੱਛੇ ਨੂੰ ਮੁੱਖ ਮੰਤਰੀ ਸਾਹਿਬ ਦੀ ਰਹਾਇਸ਼ ਵਿਖੇ ਵੱਡੀ ਮੀਟਿੰਗ ਹੋਈ ਸੀ ਜਿਹਦੇ ਚ ਸਾਡੇ ਪੰਜਾਬ ਦੇ ਜਿਹੜੀਆਂ ਸਭ ਤੋਂ ਵੱਡੀਆਂ ਹਸਤੀਆਂ ਸੰਤ ਮਹਾਪੁਰਖ ਉਹਨਾਂ ਨੇ ਸ਼ਿਰਕਤ ਕੀਤੀ ਸੀ ਨਾਲ ਤਾਂ ਮੁੱਖ ਮੰਤਰੀ ਸਾਹਿਬ ਨੂੰ ਆਸ਼ੀਰਵਾਦ ਦੇ ਕੇ ਗਏ ਸੀ ਨਾਲ ਉਤਨ ਸਾਰੇ ਦਾ ਸਾਰਾ ਇਹ A to Z ਜੋ ਆਪਾਂ ਇਹ ਪਲਾਨ ਕੀਤਾ ਸੀ ਉਹ ਡਿਸਕਸ ਹੋਇਆ ਸੀਗਾ ਤਾਂ ਜਣੀ ਕਿ ਹਰ ਚੀਜ਼ ਨੂੰ ਇਨਸ਼ੋਰ ਕੀਤਾ ਜਾ ਰਿਹਾ ਔਰ ਮੁੱਖ ਮੰਤਰੀ ਸਾਹਿਬ ਸਰਦਾਰ ਭਗਵਾਨ ਸਿੰਘ ਮਾਨ ਸਾਹਿਬ ਉਹ ਖੁਦ ਇੱਕ ਇੱਕ ਮਿੰਟ ਵਾਈਜ਼ ਮਿੰਟ ਇਸ ਸਾਰੇ ਪ੍ਰੋਗਰਾਮ ਨੂੰ ਆਪ ਮੋਨੀਟਰ ਕਰ ਰਹੇ ਹਨ ਔਰ ਅਸੀਂ ਇਹ ਜਿਹੜਾ ਸਮਾਗਮ ਬੜੇ ਖੁੱਲੇ ਹੱਥਾਂ ਇਹ ਗਲਾਵੇ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ ਸਾਰੀਆਂ ਧਾਰਮਿਕ ਹਸਤੀਆਂ ਨੂੰ ਨਾਲ ਲੈ ਕੇ ਸਾਰੇ ਜਿੰਨੇ ਸਾਡੇ ਸੰਤ ਮਹਾਂਪੁਰਖ ਨੇ ਉਹਨਾਂ ਨੂੰ ਨਾਲ ਲੈ ਕੇ ਸਾਰੀ ਸੰਗਤ ਨੂੰ ਨਾਲ ਲੈ ਕੇ ਅਸੀਂ ਵੱਡੇ ਪੱਧਰ ਤੇ ਇਹ ਮਨਾਉਣੇ ਨੇ ਕਿਉਂਕਿ ਗੁਰੂ ਤੇਗ ਬਹਾਦਰ ਪਾਸ਼ਾ ਦੀ ਮਹਾਰਾਜ ਦੀ ਕੁਰਬਾਨੀ ਦੀ ਬਦੌਲਤੀ ਹੈ ਕਿ ਅੱਜ ਅਸੀਂ ਇਸ ਆਜ਼ਾਦ ਜਿਹੜੀ ਫਿਜ਼ਾ ਦੇ ਵਿੱਚ ਸਾਹ ਲੈ ਰਹੇ ਸੋ ਇਹ ਬਹੁਤ ਵੱਡੇ ਸਮਾਗਮ ਨੇ ਔਰ ਇਹਨਾਂ ਸਮਾਗਮਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਜਿੰਨੇ ਸਾਡੇ ਬਾਕੀ ਸੂਬੇ ਨੇ ਭਾਰਤ ਦੇ 28 ਸੂਬੇ ਨੇ ਅਸੀਂ 28 ਸੂਬਿਆਂ ਦੇ ਵਿੱਚ ਜਾ ਕੇ ਸਾਰੇ ਜਿੰਨੇ ਸਾਡੇ ਮੁੱਖ ਮੰਤਰੀ ਸਾਹਿਬਾਨ ਹੋਰ ਹੋਣਗੇ ਅਸੀਂ ਉਹਨਾਂ ਨੂੰ ਵੀ ਜਾ ਕੇ ਸੱਦਾ ਪੱਤਰ ਦੇ ਕੇ ਆਵਾਂਗੇ ਔਰ ਰਿਸਪੈਕਟਫੁਲੀ ਤਾਂ ਜੋ ਅਸੀਂ ਇਹ ਸਾਰਿਆਂ ਨੂੰ ਅਸੀਂ ਗੁਰਤੇਗ ਬਾਦਲ ਪਾਤਸ਼ਾਹੀ ਦੇ ਇਹਨਾਂ ਸਮਾਗਮਾਂ ਦੇ ਵਿੱਚ ਸੱਦ ਸਕੀਏ ਔਰ 23 23 ਤਰੀਕ 24 ਤਰੀਕ ਤੇ 25 ਤਰੀਕ ਇਹ ਤਿੰਨ ਦਿਨ ਦੇ ਜਿਹੜੇ ਵੱਡੇ ਸਮਾਗਮ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਹੋਣੇ ਨੇ ਔਰ ਬਹੁਤ ਵੱਡੇ ਲੈਵਲ ਦੇ ਫੰਕਸ਼ਨ ਹੋਣੇ ਨੇ ਜਿਹਦੇ ਵਿੱਚ ਮੈਂ ਚਾਹੂੰਗਾ ਕਿ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਪਰਿਵਾਰ ਨੂੰ ਲੈ ਕੇ ਸਾਰਿਆਂ ਨੂੰ ਸ਼ਿਰਕਤ ਕਰਨੀ ਚਾਹੀਦੀ ਹੈ ਆਉਣਾ ਚਾਹੀਦਾ ਔਰ ਇਹ ਇੱਕ ਤਰੀਕ ਤੋਂ ਲੈ ਕੇ ਆਉਣ ਵਾਲੇ ਮਹੀਨੇ ਦੀ 1 ਇੱਕ ਤਰੀਕ ਤੋਂ ਲੈ ਕੇ 15 ਤਰੀਕ ਤੱਕ ਹਰ ਜ਼ਿਲ੍ਹੇ ਦੇ ਵਿੱਚ ਇੱਕ ਦਿਨ ਕਿਸੇ ਇੱਕ ਦਿਨ ਸਾਊਂਡ ਐਂਡ ਲਾਈਟ ਸ਼ੋਅ ਹੋਊਗਾ ਗੁਰਤੇਗਵਾਦਰ ਪਾਤਸ਼ਾਹੀ ਦੀ ਜੀਵਨੀ ਦੇ ਉੱਤੇ ਭਾਈ ਮਤੀਦਾਸ ਜੀ ਦੀ ਭਾਈ ਸਤੀਦਾਸ ਜੀ ਦੀ ਭਾਈ ਦਿਆਲਾਈ ਦੀ ਜੀਵਨੀ ਦੇ ਉੱਤੇ ਸਾਊਂਡ ਐਂਡ ਲਾਈਟ ਸ਼ੋਅ ਹੋਊਗਾ ਉਹ ਜਿਹੜੇ ਉਹ ਦਿਨ ਹੋਣਗੇ ਉਹ ਦਿਨ ਡਿਸਾਈਡ ਕਰਕੇ ਉਹ ਸਾਰੇ ਉਸ ਜ਼ਿਲ੍ਹੇ ਦੇ ਮੁਤਾਬਕ ਦੱਸ ਦਿੱਤੇ ਜਾਣਗੇ ਤਾਂ ਆਪਣੇ ਬੱਚਿਆਂ ਨੂੰ ਲੈ ਕੇ ਆਪਣੀ ਫੈਮਿਲੀ ਨੂੰ ਲੈ ਕੇ ਆਪਣੇ ਪਰਿਵਾਰਾਂ ਨੂੰ ਲੈ ਕੇ ਉਹ ਸ਼ੋਅ ਵੀ ਜਿਹੜੇ ਸਾਊਂਡ ਐਂਡ ਲਾਈਟ ਸ਼ੋਅ ਹੋਣਗੇ ਉਹਦੇ 'ਚ ਜ਼ਰੂਰ ਦੇਖਣ ਆਇਓ ਸੋ ਬਹੁਤ ਬਹੁਤ ਧੰਨਵਾਦ ਮੈਂ মিডিਆ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ ਤੁਸੀਂ ਅੱਜ ਕਵਰੇਜ ਕਰਨ ਲਈ ਵੱਡੀ ਗਿਣਤੀ ਦੇ ਵਿਖੇ ਉਰੇ ਬਠਿੰਡਾ ਵਿਖੇ ਪਹੁੰਚੇ ਹੋ ਹੁਣ ਮੈਂ ਬੇਨਤੀ ਕਰਦਾ ਸਾਡੇ ਟੂਰਿਜ਼ਮ ਐਂਡ ਕਲਚਰ ਦੇ ਐਡਵਾਈਜ਼ਰ ਦੀਪਕ ਵਾਲੀ ਜੀ ਨੂੰ ਕਿ ਇਹਨਾਂ ਪ੍ਰੋਗਰਾਮਾਂ ਦੇ ਬਾਰੇ 'ਚ ਸਾਰੀ ਜਾਣਕਾਰੀ ਉਹ ਵੀ ਵਿਸਤਾਰਪੂਰਵਕ ਸੰਦੀਪ ਕੁਮਾਰ ਤਨਵਰ ਮੰਤਰੀ ਸਾਹਿਬ ਮੇਰੇ ਤੋਂ ਪਹਿਲਾਂ ਸਾਡੇ ਬਹੁਤ ਸਤਿਕਾਰਯੋਗ ਮਿਨਿਸਟਰ ਆਫ ਰੂਰਲ ਡਿਵੈਲਪਮੈਂਟ ਕਲਚਰ ਐਂਡ ਟੂਰਿਜ਼ਮ ਦੇ ਤਰਪੀ ਸੋਹਰ ਸਾਹਿਬ ਨੇ ਦੱਸਿਆ ਕਿ ਗੁਰਦੇਵ ਪਾਤਸ਼ਾਹ ਦਾ ਸਾਡੇ 350 ਸਾਲਾ ਜਿਹੜਾ ਭਾਈ ਮਤੀਦਾਸ ਭਾਈ ਸਤੀਦਾਸ ਭਾਈ ਤੇਨਜੀ ਦਾ ਆਰ ਹੈ ਉਹ ਸਵਰਥ ਵਿੱਚ ਪੰਜਾਬ ਸਰਕਾਰ ਕਿ ਨਿਸ਼ਚਿਤ ਦਾ ਨਾਲ ਸਤਿਕਾਰ ਨਾਲ ਸਹੇਦਤਾ ਨਾਲ ਉਹਨੂੰ ਮਨਾ ਰਹੀ ਆ ਜਿਵੇਂ ਦੱਸਿਆ ਮੰਤਰੀ ਸਾਹਿਬ ਨੇ ਕਿ ਇਸ ਸਮਾਗਮ ਜਿਹੜੇ ਆ 1 ਮਹੀਨਾ ਚੱਲਣਗੇ ਤੇ ਜਿਹੜਾ ਪਹਿਲਾ ਸਮਾਗਮ ਆ ਉਹ ਨਵੇਂ ਜਿੱਲੀ ਤੋਂ ਹੋਏਗਾ ਜਿੱਥੇ ਗੁਰੂ ਸਾਹਿਬ ਦੀ ਸ਼ਹਾਦਤ ਹੋਈ ਸੀ ਉਹ 25 ਅਕਤੂਬਰ ਨੂੰ ਆ ਜੀ ਸਭ ਤੋਂ ਪਹਿਲਾਂ ਜਾ ਕੇ ਅਰੰਭਤਾ ਦਾਸ ਹੋਏਗੀ ਉਸ ਤੋਂ ਬਾਅਦ ਕੀਰਤਨ ਦਰਬਾਰ ਹੋਏਗਾ ਫਿਰ ਇਹ ਵੀ ਮੰਤਰੀ ਸਾਹਿਬ ਦੱਸਿਆ ਸ਼ੀਨਗਰ ਤੋਂ ਔਰ ਵੱਖ-ਵੱਖ ठाਵਾ ਤੋਂ ਨਗਰ ਕੀਰਤਨ ਜਿਹੜੇ ਰਬ ਹੋਣਗੇ ਔਰ ਜਿਹੜੀ ਗੱਲ ਇਹ ਆ ਕਿ ਇਹ ਨਗਰ ਕੀਰਤਨ ਬਹੁਤ ਮर्यादा ਨਾਲ ਚੱਲਣਾ ਸਾਧ ਦਾ ਮਹਾਂਪੁਰਸ਼ਾਂ ਦੀ ਰਹਿਨਮਾਈ ਚੱਲਣਾ ਇਸ ਕਰਕੇ ਜਿਹੜੇ ਪਹਿਲਾ ਨਗਰ ਕੀਰਤਨ ਸ਼ਿਮੇਂਗੜ ਵਾਲਾ ਉਹ ਵੀ ਕਿਉਂਕਿ ਅਸੀਂ ਪਾਰਟੀ ਦੇ ਸਰਕਾਰ ਦੇ ਜਿੰਨੇ ਵੀ ਉਧਿਹਾਰ ਨੇ ਜਿੰਨੇ ਵੀ ਪ੍ਰਸ਼ਾਸਨ ਦੇ ਅਧਿਕਾਰੀ ਨੇ ਸਾਰੇ ਜਿੰਨੇ ਮੰਤਰੀ ਸਾਹਿਬ ਨੂੰ ਦੱਸਿਆ ਕਿ ਸੇਵਾਦਾਰ ਬਣ ਕੇ ਸੇਵਾ ਕਰਾਂਗੇ ਅਸੀਂ ਸੜਕਾਂ ਸਾਫ਼ ਕਰਾਂਗੇ ਅਸੀਂ ਫੁੱਲ ਸੁੱਟਾਂਗੇ ਅਸੀਂ ਪਾਣੀ ਪਲਾਵਾਂਗੇ ਅਸੀਂ ਲੰਗਰ ਛਕਾਵਾਂਗੇ ਅਸੀਂ ਕਿਸੇ ਵੀ ਤਰ੍ਹਾਂ ਦੀ ਸ਼ਰਤ ਦੀ ਹੋੜ ਚਾ ਕੇ ਕਿਸੇ ਵੀ ਤਰ੍ਹਾਂ ਦਾ ਐਸਾ ਕੰਮ ਨਹੀਂ ਕਰਾਂਗੇ ਜਿਹਦੇ ਨਾਲ ਮਰਿਆ ਦਾ ਭੰਗ ਹੋਵੇ ਤੇ ਇਸ ਕਰਕੇ ਸਤਿਮਾਹ ਪੁਰਖੋਂ ਬੇਨਤੀ ਕੀਤੀ ਗਈ ਸੀ ਕਿ ਇਹ ਨਗਰ ਕੀਰਤਨ ਤੁਸੀਂ ਆਪ ਲੈ ਕੇ ਆਵੋ ਜਿਵੇਂ ਜらっしゃ ਨਗਰ ਵਾਲਾ ਨਗਰ ਕੀਰਤਨ ਉਹ ਸਤਿਮਾਹ ਪੁਰਖ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਉਹੀ ਦਾਬੇ ਚ ਬੈਠਣਗੇ ਉਹੀ ਗੁਰਗੰਸਾਹ ਦੇ ਪਾਕ ਤੱਕਗੇ ਉਹੀ ਸੰਗਤ ਨੂੰ ਅਸ਼ੀਰਵਾਦ ਦੇਣਗੇ ਬਾਕੀ ਸਾਰੇ ਬੰਦੇ ਆਪਾਂ ਸੇਵਾ ਚ ਹੋਵਾਂਗੇ ਤੇ ਇਸੇ ਤਰ੍ਹਾਂ ਜਿਹੜਾ ਗੁਰਦਾਸਪੁਰ ਤੋਂ ਸ਼ੁਰੂ ਹੋਣਾ ਜੀ ਮਾਝਾ ਦੁਆਬਾ ਨਾਲ ਕੀਤੇ ਉਹ ਸੰਤ ਮਹਾਪੁਰਖ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਉਹਨਾਂ ਦੀ ਸਰਪ੍ਰਸਤੀ ਜੋ ਹੋਏਗਾ ਉਹ ਆਪ ਗੁਰਗੰਸਾਹ ਨੂੰ ਲੈ ਕੇ ਆਉਣਗੇ ਔਰ ਇਸ ਤਰ੍ਹਾਂ ਬਾਕੀ ਰਸਮ ਕੀਤੇ ਨੂੰ ਅਸੀਂ ਚਲ ਡਿਸਾਈਡ ਕਰਕੇ ਆਪ ਜੀ ਨੂੰ ਦੱਸਾਂਗੇ ਤੇ ਮੇਰੇ ਇੱਕ ਜਿਹੜੀ ਸਭ ਤੋਂ ਜ਼ਰੂਰੀ ਬੇਨਤੀ ਇੱਕ ਇਨਫੋਰਮੇਸ਼ਨ ਹੋ ਰਿਹਾ ਕਿ ਇਹਦੇ ਲਈ ਖਾਸ ਤੌਰ ਤੇ ਹਰਨਪੁਰ ਸਾਹਿਬ 'ਚ ਪਹਿਲੀ ਵਾਰੀ ਟੈਂਟ ਸਿਟੀ ਲੱਗ ਰਿਹਾ ਜਿਹਦੇ 'ਚ ਲਗਭਗ 10-11 ਹਜ਼ਾਰ ਲੋਕਾਂ ਨੇ ਰਹਿਣ ਦਾ ਪ੍ਰਬੰਧ ਕੀਤਾ ਗਿਆ ਜਿਹਦੇ ਟੈਂਡਰਸ ਫਲੋਟ ਹੋ ਗਏ ਅੱਜ ਦਾ ਬੋਡ ਡਾਕੂਮੈਂਟ ਇਸ਼ੂ ਹੋ ਜਾਏਗਾ ਔਰ ਬਹੁਤ ਅਲੱਗ ਕਿਸਮ ਦਾ ਵਧੀਆ ਪ੍ਰਬੰਧ ਜਿਹੜੀ ਗਵਰਨਮੈਂਟਰੀਜ਼ ਹੋਣਗੀਆਂ ਇੱਕ ਗਵਰਨਮੈਂਟਰੀ 'ਚ 16 ਬੰਦੇ ਰਹਿ ਸਕਦੇ ਆ ਇਦਾਂ ਕਿ ਸਨੇ ਕੋ ਗਰੁੱਪ ਆਣਾ ਉਸ ਤੋਂ ਇਲਾਵਾ ਜਿਹੜੇ ਇਹਦਾ ਬਾਕੀ ਫੈਮਿਲੀ ਹੋਮ ਆ ਉਹ ਚਾਰ ਲੋਗਾ ਲਈ ਆ ਔਰ ਇੱਕ ਇੱਕ ਫਿਰ ਹੋਮ ਜਿਹੜਾ ਦੋ ਦੋ ਬੰਦੇ ਲਈ ਆ ਸੋ ਇਸ ਤਰ੍ਹਾਂ ਇਹਦੇ ਅਲੱਗ-ਅਲੱਗ ਇਹਨਾਂ ਦਾ ਨਾਮ ਜਿਹੜਾ ਰੱਖਿਆ ਗਿਆ ਗੁਰੂ ਤੇਗ ਬਹਾਦਰ ਪਾਸ਼ਾ ਦੀ ਯਾਦ ਉਸਮਰਤ ਕੈਂਸਿਟੀ ਦਾ ਚੱਕ ਨਾਮ ਕੀ ਭਾਈ ਮਤੀਦਾ ਜੀ ਭਾਈ ਸਤੀਦਾ ਜੀ ਭਾਈ ਜੈਲਾ ਜੀ ਇਸ ਤਰ੍ਹਾਂ ਕੁੱਲ ਬੜਾ ਕੇ ਚੱਕ ਨਾਮ ਕੀ ਜਿਹੜੇ ਅਲੱਗ ਤਿੰਨ ਹੋਣਗੇ ਉਹਨਾਂ ਦਾ ਨਾਮ ਜਿਹੜਾ ਹੈ ਫਿਰ ਭਾਈ ਮਨਜੀਤ ਰਾਸੀ ਭਾਈ ਸਰਜੀਤ ਰਾਸੀ ਦੇ ਪੁੱਤ ਜਲਾ ਉਹਨਾਂ ਦੀ ਯਾਦ ਨੂੰ ਸਮਰਪਿਤ ਹੈ ਸਭ ਕੁਝ ਉਹਨਾਂ ਦੇ ਚਰਨਾ ਜੀ ਆ ਤੇ ਬਾਕੀ ਜਿਹੜੀ ਬੇਰੀ ਬੇਨਤੀ ਆ ਕਿ ਸਾਰੇ ਬਹੁਤ ਪੰਜਾਬ ਸਰਕਾਰ ਬਹੁਤ ਸ਼ਦਾ ਨਾਲ ਅਸ਼ੀਰਵਾਸ ਸਮਝ ਕੇ ਲੱਗੀ ਹੋਈ ਆ ਤੁਸੀਂ ਸਾਰੇ ਨੇ ਸਾਥ ਦੇਣਾ ਮਰਿਆਦਾ ਦਾ ਸਾਰੇ ਦਿਨ ਸੰਗਤ ਵੀ ਆਵੇ ਉਹ ਸਾਡੇ ਸਾਰੇ ਸਾਥੀ ਮਰਿਆਦਾ ਬਹੁਤ ਜ਼ਰੂਰੀ ਆ ਕੁਝ ਵੀ ਜਿਹੜਾ ਅਸੀਂ ਇਹਦੇ ਲਈ ਇੱਕ ਰਿਜਿਸਟ ਪੈਨਲ ਬਣਾਇਆ ਤਾਂ ਕਿ ਅਸੀਂ ਕੋਈ ਵੀ ਵਿਅਕਤੀ ਆਪਣੇ ਆਪ ਚ ਕੰਪਲੀਟ ਨਹੀਂ ਹੁੰਦਾ ਤੇ ਸਰ ਕੇ ਸਿੰਘ ਮੰਤਰੀ ਸਾਹਿਬ ਨੇ ਸਲਾਹ ਕਰਕੇ ਕਿ ਸਾਡੇ ਉੱਪਰ ਵੀ ਕੋ ਚੈੱਕ ਹੋਵੇ ਅਸੀਂ ਕਿ ਕਿ ਗਲਤੀ ਕਰੀਏ ਸਾਡੀ ਗਲਤੀ ਨੂੰ ਕੋ ਫਟਲ ਵਾਲਾ ਕੋ ਲੱਪਣ ਵਾਲਾ ਕੋ ਸੰਤੋਕ ਕਰਾ ਰੋਕਣ ਵਾਲਾ ਤੇ ਸਰ ਕੇ ਫਿਰ ਅਸੀਂ 9 ਬੰਦਿਆਂ ਦਾ ਇੱਕ ਰਿਜਿਸਟ ਪੈਨਲ ਬਣਾਇਆ ਜਿਹੜਾ ਸੁਪਰੀਮ ਅਥਾਰਟੀ ਹੋਏਗਾ ਉਹਦੇ ਵਿੱਚ ਜਿਹੜੇ ਸੰਤ ਮਹਾਂਪੁਰਸ਼ ਨੇ ਅਉਦੇ ਸਤਿਪਾਪਾ ਸੇਵਾ ਸਿੰਘ ਜੀ ਰਾਮੂ ਖੇਰੇਵਾਲੇ ਸਤਪ੍ਰਭੀਰ ਸਿੰਘ ਜੀ ਸੀਚਾਲ ਸਾਹਿਬ ਬਾਬਾ ਬੁੱਢਾ ਗਲੂਕੀ ਬਾਬਾ ਪ੍ਰਭੀਰ ਸਿੰਘ ਜੀ ਔਰ ਜਿਹੜੇ ਸਤਨਾਮ ਸਿੰਘ ਨੰਦਗੜ ਜਿਨ੍ਹਾਂ ਦੇ ਕੋਲ ਸੰਕਾ ਦੀ ਕਾਰ ਸੇਵਾ ਹੈ ਨੰਬਰ ਸਾਹਿਬ ਲੱਗੇ ਬਾਬਾ ਹਰਤਾ ਸਿੰਘ ਡੀਪੀ ਸਾਹਿਬ ਵਾਲੇ ਇਸ ਤੋਂ ਇਲਾਵਾ ਤਿੰਨ ਅਸੀਂ ਅਕੈਡਮਿਸ਼ਨ ਜਿਹੜੇ ਵਿਦਵਾਨ ਆ ਉਹ ਰੱਖਿਆ ਕਿ ਇਤਹਾਸਿਕ ਤੌਰ ਤੇ ਹਰ ਤਰੀਕੀ ਪ੍ਰਸੰਗਿਕਤਾ ਆ ਉਹ ਠੀਕ ਰਹੇ ਤਰੀਕਾ ਠੀਕ ਰਿਹਾ ਹੈ ਲਿਖਤੇ ਠੀਕਰੇ ਵਿੱਚ ਉਚਾਰਨ ਦੀ ਸ਼ਬਦ ਤਾਂ ਬਣੀ ਰਹੇ ਤਸਵੀਰ ਡਿਜ਼ਾਈਨ ਵੀਡੀਓ ਆਡੀਓ ਜੋ ਕੁਛ ਵੀ ਅਸੀਂ ਲੋਕਾਂ ਦੇ ਮੂਹਰੇ ਲੈ ਕੇ ਜਾਣਾ ਉਹ ਸਾਰਾ ਪਹਿਲਾਂ ਰੀਚਸ ਪਹਿਲਾਂ ਉਹ ਪ੍ਰੂਫ ਕਰੇਗਾ ਉਹਨਾਂ ਦੀ ਅਪਰੂਵਲ ਤੋਂ ਬਾਅਦ ਹੀ ਉਹ ਉੱਪਰ ਲਿਖ ਜਾਏਗਾ ਸੋ ਇਸ ਤਰ੍ਹਾਂ ਡਾਕਟਰ ਪਰਵੀਰ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਡਾਕਟਰ ਅਮਰਜੀਤ ਪੰਜਾਬ ਦੇ ਗੁਨਾਹ ਦੇ ਯੂਨੀਵਰਸਿਟੀ ਤੋਂ ਪੀਬੀ ਚਸ਼ਮੀਪੁਰ ਗੁਰਮਤ ਕਾਲਜ ਤੋਂ ਸਿਮਰਦੀਪ ਸਿੰਘ ਕੰਗ ਜਿਹੜੇ ਐਸਪੀਸੀ ਦੇ ਧਰਮ ਪ੍ਰਚਾਰ ਕਮੇਟੀ ਚੋਂ ਰਿਟਾਇਰ ਹੋਇਆ ਨ ਸਾਰਿਆਂ ਲੋਕਾਂ ਦਾ ਬੜਾ ਲੰਮਾ ਤਜਰਬਾ ਆ ਇਸ ਕਰਕੇ ਅਸੀਂ ਨ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਅਗਵਾਈ ਕਰੋ ਤੇ ਇਹਨਾਂ ਸਾਰਿਆਂ ਦੀ ਮਿਹਰਬਾਨੀ ਹੋਈ ਕਿਰਪਾ ਹੋਈ ਕਿ ਰਾਣੀ ਸਰਕਾਰ ਕੀਤਾ ਔਰ ਇਸੇ ਤਰ੍ਹਾਂ ਹੀ ਸ਼ਹਾਦਤੀ ਸਮਾਗਮ ਜਿਹੜਾ ਉਹ ਲਸਾਨੀ ਹੋਣ ਗਏ ਪੰਜਾਬ ਸਰਕਾਰ ਸਮੁੱਚੇ ਮੰਤਰੀ ਸਹਿਬਾਨ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਬਹੁਤ ਨੇੜੇ ਹੋ ਕੇ ਆਪ ਇਹਨਾਂ ਪਰਵੰਧਨ ਨੂੰ ਦੇਖ ਰਹੇ ਆ ਇਹ ਹੀ ਸੀ ਕਿ ਜਿਸ ਤਰ੍ਹਾਂ ਇਹ ਸ਼ਾਹਦਤ ਸ਼ੁਰੂ ਹੋਈ ਆ ਉਸੇ ਤਰ੍ਹਾਂ ਇਹ ਕਸ਼ਮੀਰ ਤਸ਼ਕੁਰ ਹੋਵੇ ਕਸ਼ਮੀਰ ਤੋਂ ਇੱਕ ਵੱਡੀ ਗੱਲ ਹੈ ਕਿ ਇਹਦੇ ਵਿੱਚ ਭਾਈ ਮਤੀਦਾਸੀ ਦਾ ਪਰਿਵਾਰ ਸ਼ਾਮਲ ਹੋਏਗਾ ਭਾਈ ਸਰਦੀਦਾਸੀ ਦਾ ਪਰਿਵਾਰ ਸ਼ਾਮਲ ਹੋਏਗਾ ਭਾਈ ਗਿਆਲਾ ਜੀ ਦਾ ਪਰਿਵਾਰ ਜਿਹੜਾ ਜੰਮੂ ਤੋਂ ਸ਼ਾਮਲ ਹੋਏਗਾ ਇਹ ਅਸੀਂ ਉਹਨਾਂ ਨੂੰ ਬੇਨਤੀਆਂ ਕੀਤੀਆਂ ਕਿ ਤੁਸੀਂ ਆਓ ਉਹਨਾਂ ਦੇ ਅਨਸਬੰਧ ਭਾਈ ਜਰਤਾ ਜੀ ਦਾ ਪਰਿਵਾਰ ਜਿਹੜਾ ਉਹ ਸ਼ਾਮਲ ਹੋ ਰਿਹਾ ਕਿ ਇਹ ਉਹਨਾਂ ਦੇ ਕਰਕੇ ਹੀ ਆ ਤੁਹਾਇ ਮਤੀ ਦਾ ਅਸੀਂ ਦਾ ਪ੍ਰਵਾਸ ਸਭੀ ਦਾ ਜਿਹੜੇ ਬਲਾਸ ਕੋ ਰਹੇ ਤੇ ਯੂਪ ਚ ਉਹ ਸਾਰੇ ਨਿੱਜੀ ਤੌਰ ਤੇ ਇਹਨਾਂ ਸਮਾਗਮਾਂ ਚ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨਾਂ ਨੂੰ ਇੱਕ ਵੱਖਰੇ ਵਾਹਨ ਚ ਬਿਠਾ ਕੇ ਨਗਰ ਕੀਰਤਨ ਵਿੱਚ ਲੈ ਕੇ ਆਏਗੇ ਆਪ ਸਭੀ ਉਸ ਅੰਸ ਨੂੰ ਉਸ ਵੰਸ਼ ਨੂੰ ਨੇੜੇ ਵੇਖ ਸਕੋ ਜਿਹੜੀ ਇਹ ਮਹਾਨ ਸ਼ਹਾਦਤੀ ਸਾਡੇ ਜਿਹੜੇ ਸੰਤ ਮਹਾਂਪੁਰਖ ਹੋਏ ਆ ਸਾਡੇ ਵੈਗੁਰੂ ਕਾਲਪੁਰਖ ਦੇ ਰੂਪ ਚ ਆਏ ਆ ਸੋ ਇਹਨਾਂ ਦੇ ਨਾਲ ਨਾਲ 23 24 25 ਦੇ ਸਮਾਗਮਾਂ ਵਿੱਚ ਵੀ ਤੁਹਾਨੂੰ ਸਦਾ ਤੇ ਬਾਕੀ মিডিਆ ਦਾ ਧੰਨਵਾਦ ਆ ਤੁਸੀਂ ਹੋਰ ਵੀ ਇਸੇ ਤਰ੍ਹਾਂ ਇਸ ਦੇ ਉੱਤੇ ਸਾਡੀ ਕੋਈ ਸਿਆਸਤ ਨਹੀਂ ਹੈ ਕੋਈ ਟਕਰਾਅ ਨਹੀਂ ਹੈ ਕੋਈ ਸਦਾ ਦਿਖਾਵਾ ਨਹੀਂ ਹੈ ਅਸੀਂ ਸਮੁੱਚੇ ਤੌਰ ਤੇ ਮੁੱਖ ਮੰਤਰੀ ਸਾਹਿਬ ਵੱਲੋਂ ਇਹ ਕਲੀਅਰ ਆ ਕਿ ਦੇ ਲਈ ਪੰਜ ਦੇ ਪੰਜ ਜਿਹੜੇ ਅਧਾਲ ਤਖਤਾਂ ਦੇ ਜੱਜ ਸਾਹਿਬਾਨ ਉਹਨਾਂ ਨੂੰ ਵੀ ਸਦਾ ਸਤਿਕਾਰ ਦਿੱਤਾ ਜਾਏਗਾ ਐਸੇ ਵੀ ਜਿਹਦੇ ਪ੍ਰਧਾਨ ਸਾਹਿਬ ਸਭ ਕਮੇਟੀ ਨੂੰ ਔਰ ਭਾਰਤ ਦੇ ਅੰਦਰ ਜਿੰਨੀਆਂ ਵੀ ਜਿੰਨੀਆਂ ਵੀ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਚਾਹੇ ਜੰਮੂ ਕਸ਼ਮੀਰ ਦੀਆਂ ਹਰਿਆਣਾ ਦੀਆਂ ਦਿੱਲੀ ਦੀਆਂ ਜਾਂ ਮਹਾਰਾਸ਼ਟra ਦੀਆਂ ਜਿੱਥੇ ਵੀ ਕਿਤੇ ਅਸੀਂ ਲਿਸਟ ਬਣਾ ਰਹੇ ਹਾਂ ਜਿੱਥੇ ਵੀ ਕਿਤੇ ਸ਼ਰੋਮਣੀ ਕਮੇਟੀ ਬਣੀ ਆ ਉਹਨਾਂ ਸਾਰਿਆਂ ਨੂੰ ਅਸੀਂ ਸੱਦਾ ਪੱਤਰ ਦੇਵਾਂਗੇ ਸੰਤ ਮਹਾਂਪੁਰਖਾਂ ਨੂੰ ਵਰਲਡ ਵਾਈਡ ਸੱਦਾ ਪੱਤਰ ਦੇਵਾਂਗੇ ਜਿੰਨੇ ਵੀ ਪੰਜਾਬੀਜ਼ ਪ੍ਰੋਮੀਨੈਂਟਲੀ ਕਿਉਂਕਿ ਤੇਗਵਾ ਦੱਸਿਆ ਦੀ ਸ਼ਾਨ ਹੈ ਇਹ ਅਬਵਧਾਂ ਦੇ ਰਿਲੀਜੀਅਨ ਹੈ ਇਟ ਇਜ਼ ਫॉर ਦੀ ਸੋਸਾਇਟੀ ਤੋਂ ਅਸੀਂ ਦੁਨੀਆ ਦੇ ਵਿੱਚ ਜਿੰਨੇ ਵੀ ਲੋਕ ਗੁਰੂ ਤੇਗ ਬਹਾਦਰ ਸਾਹਿਬ ਚ ਆਸਾ ਰੱਖਣ ਵਾਲੇ ਆ ਉਹਨਾਂ ਸਾਰਿਆਂ ਨੂੰ ਸਰਬਦਾ ਪਤਾ ਦੇਵਾਂਗੇ ਕਿ ਇਹ ਜੀ ਸਾਡੇ ਜਿੰਮੇ ਅਕਾਲ ਪੁਰਖ ਨੇ ਲਾਇਆ ਤੇ ਇਨੀ ਸੇਵਾ ਨਾਲ ਨਿਮਰਤਾ ਨਾਲ ਸ਼ਬਦਾਂ ਨਾਲ ਕਰੀਏ ਕਿ ਇਹ ਜਿਹੜੀ ਸ਼ਹਾਦਤ ਆ ਉਹਦੀ ਲਸਾਨੀ ਹੋਵੇ ਬਹੁਤ ਬਹੁਤ ਧੰਨਵਾਦੀ ਸ਼ੁਕਰੀਆ ਮਨਜੀਬ ਭਾਗਵਾ ਤੁਹਾਡਾ ਤੁਸੀਂ ਵਸ਼ੇਸ਼ ਤੌਰ ਤੇ ਆਏ ਆ ਕੇ ਇਸ ਮੀਟਿੰਗ ਨੂੰ ਹੈਡ ਕੀਤਾ ਬੈਸ ਕੀਤਾ ਆਪਣੇ ਵਿਚਾਰਾਂ ਦੇ ਨਾਲ ਸਾਰਿਆਂ ਨੂੰ ਜਾਣੂ ਕਰਵਾਇਆ ਔਰ ਪਤਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ